ਬਠਿੰਡਾ ਪੁਲਿਸ ਵੱਲੋਂ ਹੋਲੀ ਦੇ ਤਿਉਹਾਰ ਨੂੰ ਲੈ ਕੇ ਬਠਿੰਡਾ ਸ਼ਹਿਰ ਦੇ ਸਿਟੀ 2 ਅਤੇ ਸਿਟੀ 1 ਦੇ ਏਰੀਏ ਦੇ ਵਿੱਚ ਕੱਢਿਆ ਗਿਆ ਫਲੈਗ ਮਾਰਚ। ਸਿਟੀ 2 ਅਤੇ ਸਿਟੀ 1 ਦੇ ਡੀਐਸਪੀ ਰਹੇ ਇਸ ਦੇ ਵਿੱਚ ਮੌਜੂਦ। ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਰਹੀ ਇਸ ਦੇ ਵਿੱਚ ਤੈਨਾਤ। ਸੋਮਵਾਰ ਨੂੰ ਸਵੇਰੇ 7 ਵਜੇ ਦੇ ਲਗਭਗ ਬਠਿੰਡਾ ਪੁਲਿਸ ਵੱਲੋਂ ਕੱਢੇ ਗਏ ਫਲੈਗ ਮਾਰਚ ਦੇ ਵਿੱਚ ਡੀਐਸਪੀ ਸਿਟੀ 2 ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੋਲੀ ਦੇ ਤਿਉਹਾਰ ਨੂੰ ਲੈ ਕੇ ਉਹਨਾਂ ਵੱਲੋਂ ਇਹ ਫਲੈਗ ਮਾਰਚ ਕੱਢਿਆ ਗਿਆ ਹੈ ਤੇ ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਨਾਕੇਬੰਦੀ ਉਹਨਾਂ ਵੱਲੋਂ ਕੀਤੀ ਹੋਈ ਹੈ ਅਤੇ ਉਹਨਾਂ ਕਿਹਾ ਕਿ ਜੇ ਕੋਈ ਵਿਅਕਤੀ ਗਲਤ ਐਕਸ਼ਨ ਕਰਦਾ ਸਾਡੇ ਵੱਲੋਂ ਫੜਿਆ ਗਿਆ ਤਾਂ ਉਸ ਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਸਾਡੇ ਵੱਲੋਂ ਕੁਝ ਸਰਪ੍ਰਾਈਜ਼ ਵੀ ਆਪ ਸ਼ਹਿਰ ਦੇ ਵਿੱਚ ਨਾਕੇ ਲਗਾਏ ਗਏ ਹਨ ਅਤੇ ਕਿਸੇ ਵੀ ਹੁੱਲੜਬਾਜ਼ ਨੂੰ ਉਹਨਾਂ ਵੱਲੋਂ ਬਖਸ਼ਿਆ ਨਹੀਂ ਜਾਵੇਗਾ। ਦੇਖ ਲਓ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇੱਥੇ ਆਪਣਾ ਮਾਲ ਰੋਡ ਦੀਆਂ ਤਸਵੀਰਾਂ, ਜਿੱਥੇ ਅੱਜ ਬਠਿੰਡਾ ਪੁਲਿਸ ਵੱਲੋਂ ਇੱਥੇ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਲੋਕਾਂ ਨੂੰ ਸੁਰੱਖਿਆ ਦਾ ਮਾਹੌਲ ਦੇਣ ਦੇ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ।
ਅੱਜ ਹੋਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ, ਐਸਐਸਪੀ ਬਠਿੰਡਾ ਸਰ ਦੀ ਹਦਾਇਤਾਂ ਅਨੁਸਾਰ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਸੀਂ ਇਸ ਟਾਈਮ ਇੱਕ ਫਲੈਗ ਮਾਰਚ ਕਰ ਰਹੇ ਹਾਂ। ਬੇਸਿਕਲੀ ਸ਼ਹਿਰ ਦੇ ਲਾਅ ਐਂਡ ਆਰਡਰ ਨੂੰ ਓਵਰਆਲ ਸ਼ਾਂਤੀ ਬਣਾਏ ਰੱਖਣ ਦੇ ਮਕਸਦ ਨਾਲ ਅਸੀਂ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਜੀ।
ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਊਗੀ ਹੋਲੀ ਦੇ?
ਨਹੀਂ, ਉਸ ਸੰਬੰਧੀ ਸਾਡੇ ਜੀ ਪੂਰੇ ਪ੍ਰਬੰਧ ਨੇ। ਅੱਜ ਬਠਿੰਡਾ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਸਪੈਸ਼ਲੀ ਸ਼ਹਿਰ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕੀਤੀਆਂ ਗਈਆਂ ਹਨ। ਸਾਰੇ ਪੁਆਇੰਟਸ ਪਹਿਲਾਂ ਹੀ ਅਸੀਂ ਸਿਲੈਕਟ ਕਰਕੇ ਉਸ ਹਿਸਾਬ ਨਾਲ ਲਗਾਏ ਗਏ ਹਨ। ਇਸ ਤੋਂ ਇਲਾਵਾ ਸਰਪ੍ਰਾਈਜ਼ ਚੈਕਿੰਗਸ ਹੈ ਜਿਹੜੀਆਂ ਜਾਂ ਸਰਪ੍ਰਾਈਜ਼ ਨਾਕਾਬੰਦੀ ਹੈ, ਉਹ ਵੀ ਸਾਡੇ ਵੱਲੋਂ ਅੱਜ ਕੀਤੀਆਂ ਜਾਣੀਆਂ, ਤਾਂ ਜੋ ਇਸ ਤਿਉਹਾਰ ਦੇ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਜਾਂ ਹੁੱਲੜਬਾਜ਼ੀ ਨਾ ਆਵੇ। ਇੱਕ ਸਾਡਾ ਮੈਸੇਜ ਵੀ ਹੈ ਜੀ ਇਹ ਮੀਡੀਆ ਦੇ ਜਰਾ ਸਾਰਿਆਂ ਨੂੰ ਵੀ ਠੀਕ ਹੈ, ਇੱਕ ਤਿਉਹਾਰ ਹੈ ਆਪਣਾ, ਕੋਈ ਇੰਜੋਏ ਕਰੇ, ਸਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ ਨਹੀਂ ਪ੍ਰੋਬਲਮ, ਬਟ ਇਹ ਹੈ ਵੀ ਇੱਕ ਹੁੱਲੜਬਾਜ਼ੀ ਕਰਕੇ ਕਿਸੇ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਅਗਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਜਾਂ ਗੱਲਬਾਤ ਸਾਡੇ ਸਾਹਮਣੇ ਆਉਂਦੀ ਹੈ ਤਾਂ ਫਿਰ ਉਹਦੀ ਸਖਤ ਤੋਂ ਸਖਤ ਉਹਦਾ ਐਕਸ਼ਨ ਲਿਆ ਜਾਊਗਾ ਜੀ।
ਇੱਕ ਸਿੰਥੈਟਿਕ ਰੰਗ ਵੀ ਕੁਝ ਲੋਕ ਵਰਤਦੇ ਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਇਸ ਸੰਬੰਧੀ ਸਿਵਲ ਡਿਪਾਰਟਮੈਂਟਸ ਦੀਆਂ ਵੀ ਟੀਮਾਂ ਹੈਗੀਆਂ ਜੀ ਜੋ ਚੈੱਕ ਕਰਨਗੀਆਂ। ਅਗਰ ਇਸ ਤਰ੍ਹਾਂ ਦੀ ਗੱਲਬਾਤ ਆਉਂਦੀ ਹੈ ਤਾਂ ਫਿਰ ਬਣਦੀ ਕਾਰਵਾਈ ਕੀਤੀ ਜਾਊਗੀ।
ਜੇ ਕੋਈ ਉਲੰਘਣਾ ਕਰਦਾ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਦੇਖੋ ਜੀ, ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਲਵਾਂਗੇ ਜੀ। ਬਾਕੀ ਡਿਪੈਂਡ ਕਰਦਾ ਹੈਗਾ ਵੀ ਉਸ ਮੌਕੇ ਤੇ ਕੀ ਹੁੰਦਾ ਹੈਗਾ, ਤਾਂ ਫਿਰ ਅਕੋਰਡਿੰਗਲੀ ਜਿਹੋ ਜਿਹੀ ਗੱਲ ਹੈ ਫਿਰ ਉਸੇ ਅਸੀਂ ਕਾਰਵਾਈ ਕਰਾਂਗੇ।
ਕਿੰਨੇ ਕੁ ਨਾਕੇ ਲਗਾਏ ਜਾਣਗੇ ਅੱਜ?
ਸਿਟੀ 1 ਤੇ ਅਗਰ ਸ਼ਹਿਰ ਸ਼ਹਿਰ ਦੀ ਗੱਲ ਕਰੀਏ ਤਾਂ ਸਿਟੀ 1 ਤੇ ਸਿਟੀ 2 ਦੇ ਵਿੱਚ ਕਰੀਬ ਸਬ ਡਿਵੀਜ਼ਨ ਦੇ ਏਰੀਆ ਦੇ ਵਿੱਚ ਕਰੀਬ 30 ਨਾਕੇ ਤਾਂ ਸਿਰਫ ਸ਼ਹਿਰ ਦੇ ਵਿੱਚ ਹੀ ਹਨ। ਇਸ ਤੋਂ ਇਲਾਵਾ surprise law and order teams ਹੈ, ਫੁੱਟ ਪੈਟਰੋਲਿੰਗ ਦੀਆਂ ਟੀਮਾਂ ਵੱਖਰੀਆਂ ਨੇ, ਉਹ ਆਪਣਾ ਵੱਖਰਾ ਮਾਰਚ ਕਰਨਗੀਆਂ। ਤੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਤਕਰੀਬਨ 50 ਨਾਕੇ ਤਾਂ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਹੋ ਜਾਣੇ ਆ। ਹਾਂਜੀ।